ਇਹ ਤਾਂ colonel ਸਾਹਿਬ ਦੀ ਕਿਸਮਤ ਚੰਗੀ ਆ ਕਿਤੇ ਉਹਨੂੰ ਉੱਥੇ ਮਾਰ ਕੇ ਉੱਥੇ ਕਦਾ ਹਥਿਆਰ ਰੱਖ ਕੇ ਕਹਿਣਾ ਸੀ ਇਨਕਾਊਂਟਰ 'ਚ ਮਾਰਿਆ, ਸਾਨੂੰ ਕੀ ਪਤਾ ਕੌਣ ਆ। ਕਿਉਂਕਿ ਪੁਲਿਸ ਨੂੰ ਅੱਜ ਕੱਲ੍ਹ ਇੰਨੀਆਂ ਪਾਵਰਾਂ ਨੇ ਕਿ ਪੁਲਿਸ ਦਾ ਕਿਸੇ ਸ਼ਰੀਫ ਬੰਦੇ ਨੂੰ ਕੁਝ ਵੀ ਕਰ ਸਕਦੀ ਆ। ਸਾਡਾ ਸਿਸਟਮ ਕਹਿਣ ਨੂੰ ਡੈਮੋਕ੍ਰੇਸੀ ਆ, ਪਰ ਇਹ ਧੱਕਾਸ਼ਾਹੀ ਆ। ਹੁਣ ਇਹ ਕਹਿੰਦੇ ਸਸਪੈਂਡ ਕਰ ਦਿੱਤਾ, ਸਸਪੈਂਸ਼ਨ ਤਾਂ ਕੁਝ ਨਹੀਂ ਹੁੰਦੇ, ਦੋ ਚਾਰ ਮਹੀਨੇ ਬਾਅਦ ਉਹ ਫਿਰ ਵਾਪਸ ਕਿਸੇ ਹੋਰ ਲਾ ਦੇਣਗੇ, ਕਿਤੇ ਪੋਸਟਿੰਗ ਬਦਲੀ ਕਰ ਦੇਣਗੇ, ਗੱਲ ਖਤਮ। ਅਮਰੀਕਾ ਜਿਹੜੀ ਸਭ ਤੋਂ ਪੁਰਾਣੀ ਡੈਮੋਕ੍ਰੇਸੀ ਆ, ਜਿੱਥੇ ਇੱਕ ਪੁਲਿਸ ਅਫਸਰ ਜ਼ਿਲ੍ਹੇ ਦਾ, ਸ਼ਹਿਰ ਦਾ ਪ੍ਰੈਜ਼ੀਡੈਂਟ ਨੂੰ ਕਹਿ ਸਕਦਾ ਤੂੰ ਆਪਦਾ ਕੰਮ ਕਰ, ਸਾਨੂੰ ਆਪਦਾ ਕੰਮ ਕਰ।
ਜੀ ਜੀ ਜੀ।
ਆਪਣੀ ਕੋਈ ਕਹਿ ਸਕਦਾ ਪੁਲਿਸ?
ਸਾਡੇ ਨਾਲ ਬ੍ਰਿਗੇਡੀਅਰ ਇੰਦਰ ਮੋਹਨ ਸਿੰਘ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹੁੰਦੇ ਹਾਂ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਤੁਸੀਂ ਮਾਮਲਾ ਦੇਖਿਆ ਹੀ ਹੈ, ਬੀਤੇ ਦਿਨੀ ਇੱਕ ਫੌਜ ਦੇ colonel ਨੂੰ ਪੁਲਿਸ ਦੇ ਇੰਸਪੈਕਟਰਾਂ ਵੱਲੋਂ ਤੇ ਕੁਝ ਹੋਰ ਮੁਲਾਜ਼ਮਾਂ ਵੱਲੋਂ ਬੁਰੀ ਤਰੀਕੇ ਨਾਲ ਕੁੱਟਿਆ ਗਿਆ।
ਹਾਂਜੀ।
ਉਹ ਸਾਰੇ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਹ ਇਹਦੇ ਬਾਰੇ ਮੇਰੇ ਕੋਲ ਕਈ ਕਹਿ ਲਓ ਮੈਂ ਬਿਆਨ ਦੇਣਾ ਚਾਹੁੰਦਾ।
ਜੀ ਸਰ।
ਪਹਿਲੀ ਗੱਲ ਤਾਂ ਇਹ ਸਾਡੇ ਪੋਲੀਟੀਸ਼ੀਅਨਾਂ ਤੇ ਪੁਲਿਸ ਨੇ ਇਹ ਮੁਲਕ ਦਾ ਸੱਤਿਆਨਾਸ਼ ਕੀਤਾ ਹੋਇਆ।
ਜੀ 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 ਜੀ।
ਇਹ ਤਾਂ ਹਾਲੇ ਕੁੱਟਮਾਰ ਹੋਈ ਆ, ਹੁਣ ਤੁਸੀਂ ਪਿਛਲੇ ਦੋ ਤਿੰਨ ਮਹੀਨਿਆਂ 'ਚ ਮੈਂ ਪੜ੍ਹਿਆ ਕਿੰਨੇ ਕੇਸਿਸ ਜਿਨ੍ਹਾਂ 'ਚ ਫਰਜ਼ੀ ਇਨਕਾਊਂਟਰ ਕਰਕੇ ਇਨੋਸੈਂਟਸ ਨੂੰ ਮਾਰਿਆ ਗਿਆ ਤੇ ਹੁਣ ਉਹ ਵੀਹ ਤੀਹ ਚਾਲੀ ਸਾਲਾਂ ਬਾਅਦ ਉਹ ਪੁਲਿਸ ਵਾਲਿਆਂ ਨੂੰ ਕਿਸੇ ਨੂੰ ਪੰਜ ਸਾਲ, ਕਿਸੇ ਨੂੰ ਦਸ ਸਾਲ, ਕਿਸੇ ਨੂੰ ਕਿੰਨੀ ਕੈਦ ਹੋ ਰਹੀ ਆ।
ਜੀ।
ਤੇ ਸਾਡੀ ਜਿਹੜੀ ਪੁਲਿਸ ਹੈ ਤਾਂ ਬੰਦਿਆਂ ਨੂੰ ਮਾਰ ਵੀ ਦਿੰਦੀ ਆ। ਇਹ ਤਾਂ colonel ਸਾਹਿਬ ਦੀ ਕਿਸਮਤ ਚੰਗੀ ਆ ਕਿਤੇ ਉਹਨੂੰ ਉੱਥੇ ਮਾਰ ਕੇ ਉੱਥੇ ਕਦਾ ਹਥਿਆਰ ਰੱਖ ਕੇ ਕਹਿਣਾ ਸੀ ਇਨਕਾਊਂਟਰ 'ਚ ਮਾਰਿਆ, ਸਾਨੂੰ ਕੀ ਪਤਾ ਕੌਣ ਆ। ਇਹ ਕਿਸਮਤ ਚੰਗੀ ਹੈ colonel ਬਾਠ ਦੀ, ਉਹਨਾਂ ਦੇ ਬੇਟੇ ਦੀ।
ਜੀ।
ਇਹ ਸਿਸਟਮ ਆਪਣਾ ਬਰਬਾਦ ਹੋਇਆ ਵਿਆ ਵਾ ਸਾਰੇ ਮੁਲਕ ਦਾ, ਔਰ ਇਹ ਬਰਬਾਦੀ ਦੇ ਕਾਰਨ ਇੱਕ ਪੋਲੀਟੀਸ਼ੀਅਨ ਹੈ, ਇੱਕ ਪੁਲਿਸ ਵਾ ਵੱਡੇ, ਬਾਕੀ ਬਾਕੀ ਹੋਰ ਸਾਰੇ ਸਰਕਾਰੀ ਮਹਿਕਮੇ ਵੀ ਉਹ ਉਹਨਾਂ ਉਹਨਾਂ ਦਾ ਵੀ ਹਾਲ ਇਹੀ ਹੈ, ਪਰ ਚਲੋ ਉਹ ਤਸ਼ੱਦਦ ਨਹੀਂ ਕਰਦੇ ਜਿਵੇਂ ਪੁਲਿਸ ਕਰਦੀ ਹੈ।
ਜੀ। ਜੀ।
ਇਹ ਗਲਤ ਹੋਇਆ ਹੋਇਆ। ਤੇ ਮੈਂ ਅੱਜ ਸਾਰੇ ਚੀਫ ਨੂੰ ਵੀ ਚਿੱਠੀ ਲਿਖੀ ਆ, ਮੈਂ ਸ਼ੇਅਰ ਕਰਾਂਗਾ ਸੋਸ਼ਲ ਮੀਡੀਆ ਤੇ, ਕਿ Ex ਸਰਵਿਸਮੈਨ ਤਾਂ ਸਰਵਿੰਗ ਬੰਦਿਆਂ ਦੇ ਹੱਕ 'ਚ ਆਵਾਜ਼ ਉਠਾ ਰਹੇ ਆ।
ਜੀ।
ਅਬ ਇੱਕ ਸਾਲ ਦੇ ਵਿੱਚ ਮੇਰੇ ਖਿਆਲ 'ਚ ਚਾਰ ਇਨਸੀਡੈਂਟ, ਇੱਕ ਸਾਲ ਤੋਂ ਘੱਟ ਟਾਈਮ 'ਚ ਚਾਰ ਇਨਸੀਡੈਂਟ ਹੋ ਗਏ ਨੇ। ਇੱਕ ਹੋਇਆ ਭੁਵਨੇਸ਼ਵਰ, ਇੱਕ ਹੋਇਆ ਮਊ, ਇੱਕ ਜੈਪੁਰ ਔਰ ਇਹ ਚੌਥਾ ਵਾ ਜਿੱਥੇ ਸਰਵਿੰਗ ਪਰਸਨ ਨੂੰ ਪੁਲਿਸ ਨੇ ਜਾਂ ਹੋਰ ਲੋਕਾਂ ਨੇ ਮਾਰਿਆ ਤੇ ਪੁਲਿਸ ਨੇ ਕੋਈ ਮਾਰਿਆ ਕੁੱਟਿਆ, ਹੋਰ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ।
ਜੀ। ਜੀ ਸਰ।
ਇਹ ਸਾਡੇ ਦੇਸ਼ ਦੀ ਕਮਜ਼ੋਰੀ ਆ, ਪੋਲੀਟੀਸ਼ੀਅਨਾਂ ਦਾ ਰਾਜ ਚੱਲਦਾ ਤੇ ਸਰਵਿਸ ਹੈੱਡਕੁਆਟਰ ਜਿਹੜੇ ਸਾਡੇ ਆਰਮੀ, ਨੇਵੀ, ਏਅਰ ਫੋਰਸ ਆ, ਉਹ ਚੁੱਪ ਬੈਠੇ ਨੇ, ਉਹ ਬੋਲਣਾ ਨਹੀਂ ਚਾਹੁੰਦੇ।
ਜੀ।
ਤੇ ਆਹ ਨੇ ਮੇਰਾ ਬ੍ਰੌਡ ਵਿਊ ਇਸ ਮਸਲੇ ਬਾਰੇ।
ਅੱਛਾ ਸਰ, ਇੱਕ ਗੱਲ ਇਹ ਹੈ ਕਿ ਇਹਦੇ ਚ ਫੌ- ਜੇ ਫੌਜ ਚਾਹਵੇ, ਉਹ ਕੀ ਕਰ ਸਕਦੀ ਹੈ ਫੌਜ ਇਸ ਮਸਲੇ ਦੇ ਵਿੱਚ, ਜੇ ਜੇ ਇੰਟਰਸਟ ਲਵੇ?
ਦੇਖੋ ਦੇਖੋ ਦੋ ਤਿੰਨ ਗੱਲਾਂ ਕਰ ਸਕਦੀ ਆ। ਨੰਬਰ ਇੱਕ, ਇਹ ਇਹ ਮਸਲਾ ਲੋਕਲ ਡੀਓਸੀ ਵਾਨਾ ਮੱਡੇ ਜਿਹੜਾ ਪਟਿਆਲੇ ਆ ਤੇ ਐਸਐਸਪੀ ਦਾ ਜਾਂ ਪਟਿਆਲੇ ਡੀਆਈਜੀ ਜਾਂ ਪੁਲਿਸ ਕਮਿਸ਼ਨਰ ਤੱਕ ਨਹੀਂ ਸੀਮਿਤ ਰਹਿਣਾ ਚਾਹੀਦਾ।
ਜੀ। ਜੀ।
ਇਹ ਵੈਸਟਰਨ ਕਮਾਂਡ ਚੀਫ ਮਿਨਿਸਟਰ ਨੂੰ ਮਿਲੇ ਔਰ ਨਾਲ ਹੀ ਗਵਰਨਰ ਨੂੰ ਇਸ ਚੀਜ਼ ਦੀ ਰਿਪੋਰਟ ਦੇਵੇ ਕਿ ਇਹ ਇਹਦਾ ਫੇਅਰ ਇਨਵੈਸਟੀਗੇਸ਼ਨ ਹੋਣਾ ਚਾਹੀਦਾ।
ਜੀ। ਜੀ।
ਪਹਿਲੀ ਗੱਲ। ਦੂਜੀ ਗੱਲ, ਇੱਕ ਜ਼ਮਾਨਾ ਸੀ, ਇੱਕ ਨਹੀਂ ਘੱਟੋ ਘੱਟ ਮੈਨੂੰ ਆਪਣੀ ਸਰਵਿਸ ਦੀ ਯਾਦ ਤੋਂ ਅੱਗੇ ਪਿੱਛੇ ਯਾਦ ਆ, ਦਸ ਬਾਰਾਂ ਇੰਸੀਡੈਂਟ ਹੋਏ ਸੀ ਜਿੱਥੇ ਮੌਕੇ ਤੇ ਹੀ ਜਿਹੜੇ ਫੌਜੀ ਉੱਥੇ ਲੋਕਲ ਕਮਾਂਡਰ ਸੀ, ਉਹ ਕਹਿੰਦੇ ਚੱਕ ਦੋ ਫੱਟੇ ਪੁਲਿਸ ਦੇ।
ਜੀ।
ਥਾਣੇ ਗਏ, ਥਾਣੇ ਤੋੜ ਭੰਨ ਕੀਤੀ, ਪੁਲਿਸ ਵਾਲਿਆਂ ਨੂੰ ਕੁੱਟਿਆ ਮਾਰਿਆ ਵੀ, ਠੀਕ ਹੈ ਨਾ, ਉਹ ਵੀ ਗੱਲਾਂ ਖਤਮ ਹੋ ਗਈਆਂ, ਬਸ ਠੀਕ ਹੈ, ਹੋ ਗਿਆ ਹੋ ਗਿਆ, ਠੀਕ ਹੈ ਨਾ।
ਜੀ।
ਤੇ ਤੁਹਾਨੂੰ ਯਾਦ ਹੋਣਾ ਅੱਜ ਤੋਂ ਪੰਜਾਹ ਸੱਠ ਪੰਜਾਹ ਸੱਠ ਸਾਲ ਤੋਂ ਪਹਿਲਾਂ ਦੀ ਗੱਲ ਹੈ ਇਹ, ਤੇ ਪ੍ਰਤਾਪ ਸਿੰਘ ਕੈਰੋਂ ਸੀਐਮ ਸੀ, ਉਹਦਾ ਲੜਕਾ ਸੁਰਿੰਦਰ ਸਿੰਘ ਕੈਰੋਂ ਦੀ ਕੁਟਾਪਾ ਚਾੜਿਆ ਸੀਗਾ ਫੌਜ ਨੇ,
ਜੀ। ਜੀ।
ਠੀਕ ਹੈ ਨਾ, ਉਹਨੇ ਮਿਸਬਿਹੇਵ ਕੀਤਾ ਸੀ ਕਿਸੇ ਲੇਡੀ ਨਾਲ। ਤੋ ਇਹ ਜਿਹੜੀ ਆਪਣੀ ਸਿਵਲ ਸੁਸਾਇਟੀ ਆ, ਹੁਣ ਇਹ ਸਿਵਲ ਸੁਸਾਇਟੀ ਉਵੇਂ ਬਿਹੇਵ ਕਰਦੀ ਹੈ ਜਿਵੇਂ ਸਰਕਾਰ ਇਹਨਾਂ ਨੂੰ ਟਰੀਟ ਕਰਦੀ ਹੈ, ਠੀਕ ਹੈ ਨਾ।
ਜੀ। ਜੀ। ਜੀ।
ਤੇ ਆਗਰੇ ਹੋਇਆ ਇੰਸੀਡੈਂਟ, ਅਹਿਮਦਨਗਰ ਹੋਇਆ, ਬੇਲਗਾਮ ਹੋਇਆ, ਮੈਨੂੰ ਜਿਹੜੇ ਯਾਦ ਨੇ, ਠੀਕ ਹੈ ਨਾ, ਜਿੱਥੇ ਫੌਜੀਆਂ ਨੇ ਜਾ ਕੇ ਪੁਲਿਸ ਵਾਲਿਆਂ ਤੇ ਕੁਟਾਪਾ ਚਾੜਿਆ ਤੇ ਉਹ ਉਦੋਂ ਬਾਅਦ ਫੇਰ ਕਹਿੰਦੇ ਠੀਕ ਹੈ ਜੀ, ਹੁਣ ਰਫਾ ਦਫਾ ਕਰੋ ਕਰ।
ਜੀ।
ਤੇ ਹੁਣ ਮੈਂ ਤਾਂ ਨਹੀਂ ਕਹਿੰਦਾ ਇਹ ਕਰੋ, ਪਰ ਇਹ ਹੋਇਆ, ਮੈਂ ਤੁਹਾਨੂੰ ਜੋ ਦੱਸਿਆ ਹੋਇਆ ਵਾ, ਪਹਿਲਾਂ ਰਿਕਾਰਡ ਹੈ ਸਾਰਾ, ਰਿਕਾਰਡਡ ਹੈ।
ਠੀਕ ਹੈ ਜੀ। ਜੀ।
ਤੇ ਔਰ ਇਹ ਹੋਊਗਾ, ਅੱਗੇ ਵਧੂਗਾ, ਕਿਉਂਕਿ ਪੁਲਿਸ ਨੂੰ ਅੱਜਕੱਲ੍ਹ ਇੰਨੀਆਂ ਪਾਵਰਾਂ ਨੇ ਕਿ ਪੁਲਿਸ ਦਾ ਕਿਸੇ ਸ਼ਰੀਫ ਬੰਦੇ ਨੂੰ ਕੁਝ ਵੀ ਕਰ ਸਕਦੀ ਹੈ।
ਜੀ।
ਠੀਕ ਹੈ ਨਾ? ਤੇ ਦੋ ਹੀ ਆਪਸ਼ਨਾਂ ਨੇ, ਜਾਂ ਗੱਲਬਾਤ ਰਾਹੀਂ ਇਹਨਾਂ ਦਾ, ਹੁਣ ਇਹ ਕਹਿੰਦੇ ਸਸਪੈਂਡ ਕਰ ਦਿੱਤਾ, ਸਸਪੈਂਸ਼ਨ ਤਾਂ ਕੁਝ ਨਹੀਂ ਹੁੰਦੇ, ਦੋ ਚਾਰ ਮਹੀਨੇ ਬਾਅਦ ਉਹ ਫਿਰ ਵਾਪਸ ਕਿਤੇ ਹੋਰ ਲਾ ਦੇਣਗੇ, ਕਿਤੇ ਪੋਸਟਿੰਗ ਬਦਲੀ ਕਰ ਦੇਣਗੇ, ਗੱਲ ਖਤਮ। ਸਸਪੈਂਸ਼ਨ ਤਾਂ ਕੋਈ ਹੱਲ ਨਹੀਂ ਹੈ
ਜੀ।
ਇਹਦਾ। ਜਾਂ ਤਾਂ ਐਕਸ਼ਨ ਲੈ ਕੇ ਇਹਨਾਂ ਤੇ ਜੋ ਵੀ ਹੈ ਕਾਨੂੰਨੀ ਕਾਰਵਾਈ ਹੋਵੇ, ਇਹਨਾਂ ਦਾ ਡਿਸਮਿਸਲ ਹੋਵੇ, ਉਸ ਤੋਂ ਬਾਅਦ ਫਿਰ ਜੋ ਵੀ ਇਹਨਾਂ ਨੂੰ ਕੈਦ ਹੁੰਦੀ ਆ ਨਹੀਂ ਹੁੰਦੀ ਆ, ਉਹ ਕੋਰਟ ਕਰੂਗੀ।
ਜੀ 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 ਮਤਲਬ ਇੱਕ ਐਫ ਆਈ ਆਰ 'ਚ ਨਾਮ ਵੀ ਨਾ ਪਾਇਆ ਜਾਣਾ, ਐਫ ਆਈ ਆਰ colonel ਸਾਹਿਬ ਦੇ ਬਿਆਨਾਂ ਤੇ ਵੀ ਨਾ ਦਰਜ ਕੀਤੀ ਜਾਣੀ।
ਉਹ ਐਫ ਆਈ ਆਰ ਤੇ ਇਹਨਾਂ ਨੇ ਅਨਨੋਨ ਪਰਸਨ ਤੇ ਕਰੀ ਹੈ, ਜੋ ਮੈਂ ਸੁਣਿਆ ਵਾ।
ਜੀ ਬਿਲਕੁਲ ਬਿਲਕੁਲ ਜੀ।
ਤੇ ਹੁਣ ਅਨਨੋਨ ਪਰਸਨ ਤਾਂ ਜਦ ਪਤਾ ਵੀ ਇਹ ਬਾਰਾਂ ਪੁਲਿਸ ਵਾਲੇ ਸੀਗੇ, ਠੀਕ ਹੈ ਨਾ, ਤਿੰਨ ਜਾਂ ਚਾਰ ਇਹਦੇ ਵਿੱਚ ਇੰਸਪੈਕਟਰ ਸਬ ਇੰਸਪੈਕਟਰ ਸੀਗੇ, ਠੀਕ ਹੈ ਨਾ, ਤੇ ਫਿਰ ਨੌਨ ਅਨਨੋਨ ਪਰਸਨ ਦੇ ਐਫ ਆਈ ਆਰ ਦਾ ਕੀ ਮਤਲਬ ਆ?
ਜੀ।
ਇਹ ਤਾਂ ਹੁਣ ਇਹਦਾ ਪੁਲਿਸ ਐਸ ਐਸ ਪੀ ਉੱਥੋਂ ਦਾ ਜਾਂ ਡੀ ਆਈ ਜੀ ਜਾਂ ਪੁਲਿਸ ਕਮਿਸ਼ਨਰ ਪਟਿਆਲੇ ਦਾ ਹੀ ਜਵਾਬ ਦੇ ਸਕਦਾ ਵੀ ਅਨਨੋਨ ਪਰਸਨ ਕਿਵੇਂ ਹੋ ਗਏ। ਵੀਡੀਓ ਹੈਗੀਆਂ ਨੇ, ਉਹ ਬੰਦੇ ਉੱਥੇ ਸੀਗੇ।
ਜੀ। ਇੱਕ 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 ਗੱਲ ਤੁਸੀਂ ਕਿਵੇਂ ਦੇਖਦੇ ਹੋ, ਮਤਲਬ ਵੀ ਐਡੀ ਘਟਨਾ ਹੋ ਜਾਣੀ ਸਰ ਤੇ ਇੱਕ colonel ਨੂੰ ਇਸ ਤਰੀਕੇ ਨਾਲ ਕੁੱਟਿਆ ਜਾਣਾ, ਮਤਲਬ ਫੌਜ ਦਾ ਇੱਕ ਵੱਖਰਾ ਔਰਾ ਹੁੰਦਾ, ਫੌਜ ਦੀ ਇੱਕ ਵੱਖਰੀ ਰਿਸਪੈਕਟ ਹੁੰਦੀ ਹੈ ਲੋਕਾਂ ਦੇ ਮਨ 'ਚ। ਤੇ ਵੈਸੇ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਰਹਿੰਦੇ ਨੇ ਕਿ ਅਸੀਂ ਫੌਜੀਆਂ ਦਾ ਸਤਿਕਾਰ ਕਰਦੇ ਹਾਂ, ਇੱਕ ਕਰੋੜ ਰੁਪਇਆ ਸ਼ਹੀਦਾਂ ਨੂੰ ਦਿੰਦੇ ਹਾਂ, ਪਰ ਇਸ ਤੇ ਇੱਕ ਬਿਆਨ ਵੀ ਨਾ ਆਉਣਾ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਡੈਮੋਕ੍ਰੈਟਿਕ ਕੰਟਰੀਜ਼ 'ਚ, ਮੁਲਕਾਂ 'ਚ ਜਿਹੜੇ ਡੈਮੋਕ੍ਰੇਸੀ ਵਾਲੇ ਨੇ, ਉੱਥੇ ਉੱਥੇ ਸਿਵਲ ਰੂਲ ਚੱਲਦਾ।
ਜੀ।
ਪਰ ਸਿਵਲ ਰੂਲ ਦਾ ਤੁਹਾਨੂੰ ਮੈਂ ਫਰਕ ਦੱਸ ਦਿੰਦਾ।
ਜੀ।
ਆ ਕੁਝ ਟਾਈਮ ਪਹਿਲਾਂ ਦੀ ਗੱਲ ਆ, ਜਦੋਂ ਯੂ ਐਸ ਏ ਦੇ ਵਿੱਚ ਦੋ ਦੋ ਇੰਸੀਡੈਂਟ ਹੋਏ ਸੀ। ਇੱਕ ਹੂਸਟਨ 'ਚ ਹੋਇਆ ਸੀ, ਉੱਥੇ ਕੋਈ ਦੰਗੇ ਫਸਾਦ ਹੋਏ, ਉੱਥੋਂ ਦਾ ਜਿਹੜਾ ਪੁਲਿਸ ਹੈੱਡ ਸੀ, ਉੱਥੇ ਮੈਨੂੰ ਨਹੀਂ ਪਤਾ ਕੀ ਕਹਿੰਦੇ ਆ, ਉਹ ਪੁਲਿਸ ਹੈੱਡ ਨੂੰ ਪ੍ਰੈਜ਼ੀਡੈਂਟ ਨੂੰ ਕਹਿਣਾ ਪਿਆ। ਆ ਟਰੰਪ ਸੀ ਉਦੋਂ ਪ੍ਰੈਜ਼ੀਡੈਂਟ ਸ਼ਾਇਦ।
ਜੀ।
ਟਰੰਪ ਨੇ ਕੋਈ ਬਿਆਨ ਦਿੱਤਾ, ਕਹਿੰਦਾ ਮਿਸਟਰ ਪ੍ਰੈਜ਼ੀਡੈਂਟ ਤੂੰ ਆਪਦਾ ਕੰਮ ਕਰ, ਸਾਨੂੰ ਆਪਦਾ ਕੰਮ ਕਰਨ ਦੇ।
ਜੀ।
ਮਤਲਬ ਇੱਕ ਪੁਲਿਸ ਹੈੱਡ ਇੱਕ ਸ਼ਹਿਰ ਦਾ, ਹੂਸਟਨ ਜਿਹੜਾ ਟੈਕਸਸ ਚ ਸ਼ਹਿਰ ਆ, ਉਸ ਦੇ ਪੁਲਿਸ ਹੈੱਡ ਨੇ ਮੁਲਕ ਦੇ ਪ੍ਰੈਜ਼ੀਡੈਂਟ ਨੂੰ ਕਹਿਤਾ you do your work, let me do my work.
ਜੀ।
ਦੂਜਾ ਇੱਕ ਪੁਲਿਸ ਮੁਲਾਜ਼ਮ ਨੇ, ਇਹ ਉਹ ਅਮਰੀਕਾ ਦੇ ਉੱਪਰਲੇ ਹਿੱਸੇ ਦੀ ਗੱਲ ਆ, ਨਿਊਯਾਰਕ ਦੇ ਕਿਤੇ ਨੇੜੇ ਤੇ, ਮੈਨੂੰ ਸ਼ਹਿਰ ਦਾ ਨਾਂ ਨਹੀਂ ਪਤਾ।
ਜੀ।
ਉਹ ਪੁਲਿਸ ਵਾਲੇ ਨੇ ਇੱਕ ਕਾਲੇ, ਮਤਲਬ ਬਲੈਕ ਅਮਰੀਕਨ ਨੂੰ ਫੜ ਕੇ ਹੇਠਾਂ ਸਿੱਟ ਲਿਆ ਤੇ ਆਪਣੇ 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 ਗੋਡੇ ਦੇ ਨਾਲ ਉਹਦਾ ਗਲਾ ਦਬਾ ਕੇ ਉਹ ਮਰ ਗਿਆ।
ਹਾਂ ਵੀ ਸਿੱਟਿਆ ਸੀ ਜੀ। ਜੀ।
ਠੀਕ ਹੈ ਨਾ? ਔਰ ਉਹ ਪੁਲਿਸ ਵਾਲੇ ਨੂੰ ਸਾਲ ਦੋ ਸਾਲ ਦੇ ਵਿੱਚ ਹੀ ਪਤਾ ਨਹੀਂ ਕਾਫੀ ਸੀਰੀਅਸ ਕੈਦ ਹੋਈ ਆ। ਉਹ ਆ ਡੈਮੋਕ੍ਰੇਸੀ ਜਿੱਥੇ ਸਹੀ ਡੈਮੋਕ੍ਰੇਸੀ ਆ।
ਜੀ।
ਸਾਡੇ ਤਾਂ ਥਾਣੇਦਾਰ ਨੇ ਉੱਪਰ ਦੇਖਣਾ, ਨੀਚੇ ਵਾਲੇ ਨੇ ਥਾਣੇਦਾਰ ਵੱਲ ਦੇਖਣਾ, ਉੱਪਰ ਵਾਲੇ ਨੇ ਆਪਦੇ ਹੋਰ ਉੱਪਰ ਵਾਲੇ ਅਫਸਰ ਨਾਲ ਦੇਖਣਾ, ਉੱਪਰ ਤੱਕ ਉਹਨੇ ਮਿਨਿਸਟਰ ਤੱਕ ਦੇਖਣਾ।
ਜੀ।
ਸਾਡਾ ਸਿਸਟਮ ਕਹਿਣ ਨੂੰ ਡੈਮੋਕ੍ਰੇਸੀ ਆ, ਪਰ ਇਹ ਧੱਕਾਸ਼ਾਹੀ ਆ।
ਜੀ ਸਰ।
ਇਹ ਧੱਕਾਸ਼ਾਹੀ ਆ, ਡੈਮੋਕ੍ਰੇਸੀ ਨਹੀਂ ਹੈ ਆਪਣੇ।
ਜੀ ਸਰ।
ਹੁਣ ਜਦ ਤੁਹਾਨੂੰ ਆਹ ਦੋ ਇਨਸੀਡੈਂਟ, ਅਮਰੀਕਾ ਜਿਹੜੀ ਸਭ ਤੋਂ ਪੁਰਾਣੀ ਡੈਮੋਕ੍ਰੇਸੀ ਆ, ਜਿੱਥੇ ਇੱਕ ਪੁਲਿਸ ਅਫਸਰ ਜ਼ਿਲ੍ਹੇ ਦਾ, ਸ਼ਹਿਰ ਦਾ ਪ੍ਰੈਜ਼ੀਡੈਂਟ ਨੂੰ ਕਹਿ ਸਕਦਾ ਤੂੰ ਆਪਦਾ ਕੰਮ ਕਰ, ਸਾਨੂੰ ਆਪਦਾ ਕੰਮ ਕਰਨ ਦੇ।
ਜੀ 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 ਜੀ।
ਆਪਣੇ ਕੋਈ ਕਹਿ ਸਕਦਾ ਪੁਲਿਸ?
ਨਹੀਂ ਨਹੀਂ ਨਹੀਂ।
ਠੀਕ ਹੈ ਨਾ?
ਸਰ, ਜੇ ਮਾਮਲੇ 'ਚ ਵੈਸਟਰਨ ਕਮਾਂਡ ਐਂਟਰ ਕਰਦੀ ਹੈ ਜਾਂ ਕਰੇ ਤਾਂ ਕੀ ਕੀ ਕਾਰਵਾਈ ਕਰਵਾ ਸਕਦੇ ਨੇ, ਕੀ ਹੋ ਸਕਦਾ ਜੀ?
ਉਹ ਦੇਖੋ ਜੀ, ਬੇਸਿਕਲੀ ਦੇਖੋ, ਫੌਜ ਤਾਂ ਕਹੂਗੀ ਵੀ ਕਾਇਦਾ ਕਾਨੂੰਨ ਮੁਤਾਬਕ ਹੀ ਕਰੋ।
ਜੀ।
ਕਾਇਦਾ ਕਾਨੂੰਨ ਕਹਿੰਦਾ ਇਹਦੀ ਇਨਕੁਆਇਰੀ ਹੋਵੇ ਔਰ ਇਨਕੁਆਇਰੀ ਫੇਅਰ ਹੋਵੇ।
ਜੀ।
ਪੁਲਿਸ ਦੀ ਇਨਕੁਆਇਰੀ ਤੇ ਕਿਹਨੂੰ ਯਕੀਨ ਆਉਂਦਾ?
ਬਿਲਕੁਲ ਸਹੀ ਹੈ।
ਠੀਕ ਹੈ ਨਾ? ਜਾਂ ਤਾਂ ਹਾਈ ਕੋਰਟ ਕਿਸੇ ਆਪਣੇ ਸਰਵਿੰਗ ਜੱਜ ਦਾ ਜਾਂ ਕਿਸੇ ਰਿਟਾਇਰਡ ਸੀਨੀਅਰ ਜੱਜ ਦਾ ਇਹ ਇਨਕੁਆਇਰੀ ਕਰਾਵੇ।
ਜੀ ਸਰ।
ਠੀਕ ਹੈ ਨਾ? ਔਰ ਇਨਕੁਆਇਰੀ ਪੰਦਰਾਂ ਵੀਹ ਦਿਨ ਚ ਹੋ ਜਾਵੇ, ਕੋਈ ਇਹਦੇ ਚ ਇੰਨਾ ਲੰਬਾ ਚੌੜਾ ਨਹੀਂ ਹੈ ਵੀ ਪੁਰਾਣੇ ਕਿਸੇ ਕਿੱਸਿਆਂ ਚ ਜਾਣਾ।
ਜੀ ਸਰ।
ਠੀਕ ਹੈ ਨਾ? ਉਹਦੀ ਜਿਹੜੀ ਇਨਕੁਆਇਰੀ ਆ ਉਹ ਫੇਅਰ ਹੋਊਗੀ, ਉਹਦੇ ਉੱਪਰ ਐਕਸ਼ਨ ਲਿਆ ਜਾਵੇ। ਠੀਕ ਹੈ ਨਾ?
ਜੀ।
ਤੇ ਉਸ ਤੋਂ ਬਿਨਾਂ ਹੋਰ ਕੋਈ ਫੌਜ ਦਾ ਕਿਸੇ ਦਾ ਕਿਸੇ ਨੇ ਸੁਣਾਈ ਨਹੀਂ ਕਰਨੀ।
ਜੀ।
ਠੀਕ ਹੈ ਨਾ? ਇਹ ਸਿੱਧਾ ਮਾਮਲਾ ਕੋਰਟ 'ਚ ਜਾਊ, ਉੱਥੇ ਤੱਕ ਕਈ ਸਾਲ ਲੱਗ ਜਾਣੇ ਆ।
ਜੀ।
ਠੀਕ ਹੈ ਨਾ? ਆਪਾਂ ਨੂੰ ਪਤਾ ਆਪਣੇ ਕੋਰਟ ਕਚਹਿਰੀਆਂ ਦਾ ਕੰਮ। ਸੋ ਇਹ ਕੰਮ ਪੰਜਾਬ ਸਰਕਾਰ ਨੂੰ ਕਵੇ ਕਿ ਅਸੀਂ ਆਪਣਾ ਜਿਹੜਾ ਵੈਸਟਰਨ ਕਮਾਂਡ ਆ ਉਹ ਇਹਨੂੰ ਕਵੇ, ਗਵਰਨਰ ਨੂੰ ਕਵੇ, ਸੀਐਮ ਨੂੰ ਕਵੇ ਔਰ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਦੇਖੇ
ਠੀਕ ਹੈ ਜੀ।
ਵੀ ਸੂਓ ਮੋਟੋ ਆਪਣਾ ਐਕਸ਼ਨ ਲਿਆ ਜਾਵੇ।
ਜੀ।
ਤੁਹਾਨੂੰ ਪਤਾ ਹੀ ਹੈ, ਕੋਈ ਜੱਜ ਅਪਾਇੰਟ ਕਰਨ, ਜੱਜ ਦੇ ਨਾਲ ਇੱਕ ਅੱਧਾ ਕੋਈ ਹੋਰ ਜੁਡੀਸ਼ੀਅਲ ਮੈਂਬਰ ਕਰ ਦੇ।
ਜੀ।
ਠੀਕ ਹੈ ਨਾ? ਔਰ ਪੰਦਰਾਂ ਵੀਹ ਦਿਨ ਦੇ ਵਿੱਚ ਇਹਦੀ, ਮਹੀਨੇ ਦੇ ਵਿੱਚ ਕੋਈ ਇਹਦੀ ਇਨਕੁਆਇਰੀ ਕਰਕੇ ਉਹਦੀ ਰਿਪੋਰਟ ਦੇ, ਉਸ ਰਿਪੋਰਟ ਤੇ ਐਕਸ਼ਨ ਲਿਆ ਜਾਵੇ।
ਜੀ।
ਉਦੋਂ ਬਾਅਦ ਫਿਰ ਕੋਈ ਹੋਰ ਕੋਰਟ ਕਚਹਿਰੀਆਂ ਦਾ ਮਤਲਬ ਹੀ ਨਾ ਹੋਵੇ।
ਜੀ।
ਆ ਆ ਆ ਸਭ ਤੋਂ ਜਲਦੀ ਔਰ ਸਹੀ ਹੱਲ ਇਹ ਹੈ।
ਮਤਲਬ ਫੌਜ ਪ੍ਰੈਸ਼ਰ ਬਣਾ ਸਕਦੀ ਹੈ ਚਾਹੇ ਤਾਂ ਜੀ ਪ੍ਰਸ਼ਾਸਨ ਤੇ?
ਬਿਲਕੁਲ, ਆਪਣੀਆਂ ਕੋਰਟ ਕਚਹਿਰੀਆਂ, ਕਿੰਨੇ ਇਨਸੀਡੈਂਟ ਹੁੰਦੇ ਆ ਜਿੱਥੇ ਕੋਰਟ ਸੋ ਮੋਟੋ ਸੋ ਮੋਟੋ ਲੈਂਦੇ ਨੇ ਵੀ ਆਹ ਗਲਤ ਹੋਇਆ, ਇਹ ਤੇ ਐਕਸ਼ਨ ਲਵੋ।
ਜੀ। ਜੀ ਜੀ sir, thank you very much sir, ਤੁਸੀਂ ਸਮਾਂ ਦਿੱਤਾ ਜੀ।
Thank you.